Public Guardian ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਤੁਸੀਂ ਦੇਖ ਰਹੇ ਹੋ ਮੁੱਖ ਖਬਰਾਂ ਸਰਬਜੀਤ ਸਿੰਘ ਦੇ ਨਾਲ। ਅੱਜ ਦੀ ਸਭ ਤੋਂ ਪਹਿਲੇ ਮੁੱਖ ਖਬਰ ਇਹ ਹੈ ਜੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਤੀਜੀ ਵਾਰ ਪ੍ਰਧਾਨ ਮੰਤਰੀ ਦੀ ਸ਼ਪਥ ਲਿੱਤੀ ਹੈ ਤੇ ਨਾਲ 4 ਦਰਜਨ ਮੰਤਰੀਆਂ ਨੇ ਸ਼ਪਥ ਲਿੱਤੀ ਪ੍ਰਧਾਨ ਮੰਤਰੀ ਮੋਦੀ ਨਾਲ, ਤੇ ਜਿਹਦੇ ਵਿੱਚੋਂ ਕਿ ਰਵਨੀਤ ਬਿੱਟੂ, ਜੋ ਕਿ ਪੰਜਾਬ ਤੋਂ ਸਾਂਸਦ ਬਣ ਕੇ ਗਏ ਨੇ, ਉਹਨਾਂ ਨੇ ਵੀ ਸ਼ਪਥ ਲਿੱਤੀ। ਤੇ ਦੇਖਣਾ ਇਹ ਹੋਏਗਾ ਕਿ ਰਵਨੀਤ ਬਿੱਟੂ ਜਿਹੜੇ ਨੇ, ਉਹਨਾਂ ਨੇ ਸ਼ਪਥ ਤਾਂ ਲੈ ਲਿੱਤੀ ਹੈ ਤੇ ਉਹਨਾਂ ਨੂੰ ਕੀ ਮੰਤਰੀ ਮੰਡਲ ਮਿਲਦਾ ਹੈ ਤੇ ਕੀ ਉਹਨਾਂ ਨੂੰ ਜ਼ਿੰਮੇਵਾਰੀ ਮਿਲਦੀ ਹੈ ਪੰਜਾਬ ਦੇ ਪ੍ਰਤੀ, ਤੇ ਕੀ ਉਹ ਪੰਜਾਬ ਦੇ ਪ੍ਰਤੀ ਕਿਸਾਨਾਂ ਦੀ ਗੱਲ ਰੱਖਣਗੇ ਸੈਂਟਰ ਵਿੱਚ, ਹੁਣ ਕਿਸ ਤਰ੍ਹਾਂ ਉਹ ਆਪਣਾ ਕਾਰਜਕਾਲ ਰੱਖਣਗੇ ਤੇ ਕੀ ਕੀ ਪੰਜਾਬ ਦੇ ਹਿੱਤ ਦੀਆਂ ਗੱਲਾਂ ਕਰਨਗੇ, ਉਹ ਇੱਕ ਦੇਖਣ ਵਾਲੀ ਗੱਲ ਹੋਏਗੀ। ਤੇ ਨਾਲ ਹੀ ਦੂਜੀ ਖਬਰ ਦੇ ਉੱਪਰ ਅਸੀਂ ਰੁਖ ਕਰਦੇ ਹਾਂ ਤੇ ਜੀ ਅੱਜ ਜੰਮੂ ਕਸ਼ਮੀਰ ਵਿੱਚ ਇੱਕ ਬੱਸ ਦੇ ਉੱਪਰ ਆਤੰਕਵਾਦੀ ਹਮਲਾ ਹੋਇਆ, ਜਿਹਦੇ ਵਿੱਚ ਕਈ ਲੋਕਾਂ ਦੇ ਮਰਨ ਦੀ ਖਬਰ ਆ ਰਹੀ ਹੈ। ਪੰਜਾਬ ਦੇ ਸੀਐਮ ਭਗਵੰਤ ਮਾਨ ਨੇ ਬੈਠਕ ਕੀਤੀ ਤੇ ਸਮੀਖਿਆ ਕੀਤੀ ਕਿ ਉਹਨਾਂ ਦੇ ਹਾਰ ਦੇ ਕਾਰਨ ਪੰਜਾਬ ਵਿੱਚ ਕੀ ਰਹੇ, ਤੇ ਨਾਲ ਦੇ ਨਾਲ ਹੀ ਉਹਨਾਂ ਨੇ ਪੂਰੇ ਸਾਰੇ ਐਮਐਲਏ ਨਾਲ ਤੇ ਆਪਣੇ ਮੰਤਰੀ ਮੰਡਲ ਨਾਲ ਚਰਚਾ ਕੀਤੀ ਕਿ ਪੰਜਾਬ ਦੇ ਹਿੱਤਾਂ ਵਾਸਤੇ ਉਹ ਸੈਂਟਰ ਵਿੱਚ ਜਿਹੜੇ ਸਾਂਸਦ ਚੁਣ ਕੇ ਗਏ ਨੇ ਤੇ ਉਹਨਾਂ ਦੀ ਕਿਸ ਤਰ੍ਹਾਂ ਗੱਲ ਰੱਖਣਗੇ ਤੇ ਕੀ ਕੀ ਹੁਣ ਏਜੰਡੇ ਉਹਨਾਂ ਦੇ ਰਹਿਣਗੇ, ਕਿਉਂਕਿ ਇਸ ਵਾਰ ਤਿੰਨ ਸਾਂਸਦ ਚੁਣ ਕੇ ਪੰਜਾਬ ਵਿੱਚੋਂ ਗਏ ਨੇ। ਤੇ ਦੇਖਣਯੋਗ ਇਹ ਰਹੇਗਾ ਕਿ ਹੁਣ ਪ੍ਰਧਾਨ ਮੰਤਰੀ ਜਿਹੜੀ ਨਵੀਂ ਸਰਕਾਰ, ਤੀਜਾ ਟਰਮ ਉਹਨਾਂ ਦਾ ਆਇਆ ਹੈਗਾ ਹੈ, ਕਿ ਉਹਨਾਂ ਨੇ ਪੰਡਿਤ ਜਵਾਹਰ ਲਾਲ ਨਹਿਰੂ ਦਾ ਇੱਕ ਰਿਕਾਰਡ ਤੋੜਿਆ ਹੈ, ਕਿਉਂਕਿ ਇਸ ਤੋਂ ਪਹਿਲੇ ਪੰਡਿਤ ਜਵਾਹਰ ਲਾਲ ਨਹਿਰੂ ਹੀ ਤੀਜੀ ਵਾਰ ਪ੍ਰਧਾਨ ਮੰਤਰੀ ਬਣੇ ਸੀ ਦੇਸ਼ ਦੇ, ਤੇ ਇਸ ਵਾਰ ਨਰਿੰਦਰ ਮੋਦੀ ਨੇ ਉਹਨਾਂ ਦਾ ਇਹ ਰਿਕਾਰਡ ਤੋੜਿਆ ਹੈ ਜੀ, ਤੀਜੀ ਵਾਰ ਪ੍ਰਧਾਨ ਮੰਤਰੀ ਬਣਨ ਦੀ ਸਹੁੰ ਚੁੱਕ ਕੇ। ਤੇ ਦੇਖਣ ਵਾਲਾ ਇਹ ਹੋਏਗਾ ਕਿ ਕੀ ਕੀ ਹੁਣ ਦੇਸ਼ ਦੇ ਹਿੱਤ ਵਾਸਤੇ ਤੇ ਕੀ ਕੀ ਨਵੀਂ ਡਿਵੈਲਪਮੈਂਟ, ਕਿਉਂਕਿ ਇਹ ਅਲਾਇੰਸ ਦੀ ਗਵਰਨਮੈਂਟ ਹੈਗੀ ਹੈ, ਇਹਦੇ ਸਹਿਯੋਗੀ ਪਾਰਟੀਆਂ ਦੋ ਨੇ, ਮੇਨ ਪਾਰਟੀਆਂ ਟੀਡੀਪੀ ਤੇ ਜੇਡੀਯੂ। ਤੇ ਦੇਖਣ ਲਾਇਕ ਇਹ ਹੋਏਗਾ ਕਿ ਹੁਣ ਦੇਸ਼ ਦੇ ਹਿੱਤ ਵਾਸਤੇ ਕੀ ਕੀ ਨਵੇਂ ਪਾਲਿਸੀਜ਼ ਆਉਂਦੀਆਂ ਨੇ ਤੇ ਲੋਕਾਂ ਨੂੰ ਕੀ ਕੀ ਰਾਹਤ ਮਿਲਦੀ ਹੈ, ਕਿਉਂਕਿ ਇਸ ਵਿੱਚ ਕਈ ਮੰਤਰੀ ਨਵੇਂ ਸ਼ਾਮਿਲ ਹੋਏ ਨੇ ਚਿਹਰੇ, ਕਈ ਪੁਰਾਣੇ ਚਿਹਰੇ ਨੇ ਜਿਨ੍ਹਾਂ ਨੂੰ ਜਗ੍ਹਾ ਨਹੀਂ ਮਿਲੀ ਮੰਤਰੀ ਮੰਡਲ 'ਚ ਇਸ ਵਾਰ, ਕਈ ਪੁਰਾਣੇ ਚਿਹਰੇ ਨੇ ਜਿਨ੍ਹਾਂ ਵਿੱਚ ਸਮ੍ਰਿਤੀ ਇਰਾਨੀ ਤੇ ਅਨੁਰਾਗ ਠਾਕੁਰ ਨੂੰ ਜਗ੍ਹਾ ਨਹੀਂ ਮਿਲੀ, ਤੇ ਕੁਝ ਪੁਰਾਣੇ ਚਿਹਰੇ ਜਿਹੜੇ ਹੁਣ ਰਿਪੀਟ ਹੋਏ ਨੇ ਮੰਤਰੀ ਮੰਡਲ ਵਿੱਚ। ਹੁਣ ਦੇਖਣ ਲਾਇਕ ਇਹ ਹੈਗਾ ਕਿ ਵੀ ਉਹ ਮੰਤਰੀ ਜਿਹੜੇ ਪੁਰਾਣੇ ਰਿਪੀਟ ਹੋਏ ਨੇ, ਉਹਨਾਂ ਨੂੰ ਕੀ ਕੀ ਜ਼ਿੰਮੇਵਾਰੀ ਮਿਲਦੀ ਹੈ ਤੇ ਜਿਹੜੇ ਨਵੇਂ ਮੰਤਰੀ ਐਡ ਹੋਏ ਨੇ, ਉਹਨਾਂ ਦੇ ਉੱਪਰ ਕੀ ਕੀ ਜ਼ਿੰਮੇਵਾਰੀ ਪਾਈ ਜਾਂਦੀ ਹੈ ਤੇ ਉਹ ਦੇਸ਼ ਤੇ ਆਪਣੇ ਸਟੇਟ ਵਾਸਤੇ ਕੀ ਕੀ ਏਜੰਡੇ ਤਿਆਰ ਕਰਕੇ ਲੈ ਕੇ ਆਉਣਗੇ, ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਭਰੋਸਾ ਜਤਾਇਆ ਹੈ ਕਿ ਇਸ ਵਾਰ ਜਿਹੜੀ ਸਰਕਾਰ ਆਈ ਹੈ, ਉਹ ਹੋਰ ਲੋਕ ਹਿੱਤ ਦੇ ਪ੍ਰਤੀ ਜਿਹੜਾ ਹੈ ਹੋਰ ਵਧੀਆ ਕੰਮ ਕਰੇਗੀ ਤੇ ਲੋਕਾਂ ਨੂੰ ਗਰੀਬਾਂ ਦੇ ਭਲੇ ਵਾਸਤੇ ਹੋਰ ਕੰਮ ਕੀਤੇ ਜਾਣਗੇ ਤੇ ਨਵੇਂ ਨਵੇਂ ਡਿਵੈਲਪਮੈਂਟ ਦੇ ਜਿਹੜੇ ਹੈਗੇ ਪ੍ਰੋਜੈਕਟ ਲੈ ਕੇ ਆਏ ਜਾਣਗੇ। ਇਸ ਦੇ ਨਾਲ ਹੀ ਮੁੱਖ ਖਬਰਾਂ ਕਰਦੇ ਹੋਏ ਜੀ, 10 ਜੁਲਾਈ ਨੂੰ ਪੰਜਾਬ ਵਿੱਚ ਦੁਬਾਰਾ ਚੋਣਾਂ ਹੈਗੀਆਂ ਜਲੰਧਰ ਵੈਸਟ ਦੀ ਸੀਟ ਤੇ ਜੀ, ਜਿੱਥੋਂ ਸ਼ੀਤਲ ਅੰਗੁਰਾਲ ਸੀਗੇ ਐਮਐਲਏ। 10 ਜੁਲਾਈ ਨੂੰ ਇਲੈਕਸ਼ਨ ਹੋਣਗੇ ਜੀ ਤੇ 13 ਜੁਲਾਈ ਨੂੰ ਉਸ ਦਾ ਰਿਜ਼ਲਟ ਆਏਗਾ, ਕਿਉਂਕਿ ਜਿਹੜੇ ਸਾਂਸਦ ਇੱਥੋਂ ਰਿਜ਼ਾਈਨ ਕਰ ਗਏ ਜਾਂ ਚੁਣੇ ਗਏ ਨੇ, ਉਹਨਾਂ ਦੀਆਂ ਸੀਟਾਂ ਹੋ ਗਈਆਂ ਸੀ ਖਾਲੀ, ਤੇ ਦੇਸ਼ ਦੇ ਵੱਖ-ਵੱਖ ਸਟੇਟਾਂ ਵਿੱਚ 10 ਜੁਲਾਈ ਨੂੰ ਇਲੈਕਸ਼ਨ ਹੋਣਗੇ ਤੇ ਉਹਨਾਂ ਸੀਟਾਂ ਤੇ ਦੁਬਾਰਾ ਇਲੈਕਸ਼ਨ ਹੋ ਕੇ ਤੇ 13 ਜੁਲਾਈ ਨੂੰ ਰਿਜ਼ਲਟ ਕੱਢਿਆ ਜਾਏਗਾ ਕਿ ਕਿਹੜੀ ਪਾਰਟੀ ਦਾ ਨੁਮਾਇੰਦਾ ਚੁਣਿਆ ਜਾਏਗਾ।
ਇਸ ਦੇ ਨਾਲ ਹੀ ਰੁਖ ਕਰਦੇ ਹਾਂ ਜੀ, ਰਾਹੁਲ ਗਾਂਧੀ ਸ਼ਾਇਦ ਲੀਡਰ ਆਫ ਆਪੋਜੀਸ਼ਨ ਚੁਣੇ ਜਾਣਗੇ ਇਸ ਵਾਰ, ਕਿਉਂਕਿ ਇਸ ਵਾਰ ਜਿਹੜਾ ਲੀਡਰ ਆਫ ਆਪੋਜੀਸ਼ਨ ਹੈ ਉਹ ਰਾਹੁਲ ਗਾਂਧੀ ਦਾ ਨਾਮ ਜਿਹੜਾ ਹੈ ਜ਼ਿਆਦਾ ਚਰਚਿਤ ਹੋ ਰਿਹਾ ਹੈ ਤੇ ਇਸ ਵਾਰ ਆਪੋਜੀਸ਼ਨ ਵੀ ਸਟਰੋਂਗ ਹੈਗੀ ਹੈ ਤੇ ਇਸ ਕਰਕੇ ਕਈ 10 ਸਾਲ ਬਾਅਦ ਪਹਿਲੀ ਵਾਰ ਕੋਈ ਲੀਡਰ ਆਫ ਆਪੋਜੀਸ਼ਨ ਚੁਣਿਆ ਜਾਏਗਾ। ਤੇ ਦੇਖਣ ਯੋਗ ਇਹ ਰਹੇਗਾ ਕਿ ਰਾਹੁਲ ਗਾਂਧੀ ਕੀ ਲੀਡਰ ਆਫ ਆਪੋਜੀਸ਼ਨ ਬਣਦੇ ਨੇ ਜਾਂ ਕਿਸੇ ਹੋਰ ਨਾਮ ਨੂੰ ਲੀਡਰ ਆਫ ਆਪੋਜੀਸ਼ਨ ਚੁਣਿਆ ਜਾਂਦਾ ਹੈ। ਰਵਨੀਤ ਬਿੱਟੂ ਸਹੁੰ ਚੁੱਕ ਕੇ ਜਦੋਂ ਦਿੱਲੀ ਤੋਂ ਵਾਪਸ ਆਪਣੇ ਘਰ ਲੁਧਿਆਣਾ ਪਹੁੰਚੇ ਤੇ ਉਹਨਾਂ ਦਾ ਬੁਕੇ ਨਾਲ ਤੇ ਫੁੱਲ ਨਾਲ ਜ਼ੋਰਦਾਰ ਸਵਾਗਤ ਕੀਤਾ ਗਿਆ ਉਹਨਾਂ ਦੇ ਘਰ ਵਿੱਚ ਤੇ ਲੋਕਾਂ 'ਚ ਕਾਫੀ ਤੇ ਉਹਨਾਂ ਦੇ ਸਪੋਰਟਰਾਂ 'ਚ ਉਤਸ਼ਾਹ ਦੇਖਿਆ ਗਿਆ ਤੇ ਉਹਨਾਂ ਦੀ ਫੈਮਿਲੀ ਨੇ ਉਹਨਾਂ ਦਾ ਬੜਾ ਮਾਨ ਸਨਮਾਨ ਕੀਤਾ। ਰਵਨੀਤ ਬਿੱਟੂ ਬੀਜੇਪੀ ਤੋਂ ਲੁਧਿਆਣਾ ਤੋਂ ਲੜੇ ਸੀਗੇ ਤੇ ਉਹ ਸਾਂਸਦ ਬਣ ਚੁਣ ਕੇ ਹੁਣ ਉਹ ਬੀਜੇਪੀ ਗਵਰਨਮੈਂਟ ਵਿੱਚ ਉਹਨਾਂ ਨੂੰ ਸ਼ਾਇਦ ਮੰਤਰੀ ਮੰਡਲ ਦੀ ਵੀ ਕੋਈ ਸੀਟ ਮਿਲੇ। ਇਹ ਦੇਖਣ ਲਾਇਕ ਹੈ ਕਿ ਉਹਨਾਂ ਨੂੰ ਕੀ ਜ਼ਿੰਮੇਵਾਰੀ ਸੌਂਪੀ ਜਾਂਦੀ ਹੈ ਤੇ ਕੀ ਰਵਨੀਤ ਬਿੱਟੂ ਕਿਸਾਨਾਂ ਦੇ ਦਿਲ ਵਿੱਚ ਆਪਣਾ ਘਰ ਬਣਾ ਪਾਣਗੇ ਕਿ ਨਹੀਂ, ਤੇ ਕੀ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਜੋ ਵੀ ਨੀਤੀਆਂ ਹੈਗੀਆਂ ਪੰਜਾਬ ਹਿੱਤ ਦੀਆਂ, ਕੀ ਉਹ ਲੋਕਾਂ ਤੱਕ ਉਹਨਾਂ ਨੂੰ ਸਮਝਾਉਣ ਵਿੱਚ ਕਾਮਯਾਬ ਹੋਣਗੇ ਇਸ ਵਾਰ ਕਿ ਨਹੀਂ ਹੋਣਗੇ, ਉਹ ਦੇਖਣ ਲਾਇਕ ਰਹੇਗਾ, ਕਿਉਂਕਿ ਰਵਨੀਤ ਬਿੱਟੂ ਨੂੰ ਇਸ ਵਾਰ ਸੈਂਟਰ ਦੇ ਮੰਤਰੀ ਬਣਨ ਦਾ ਇਹ ਪਹਿਲਾ ਮੌਕਾ ਮਿਲ ਰਿਹਾ ਹੈ। ਤੇ ਦੇਖਦੇ ਹਾਂ ਕਿ ਰਵਨੀਤ ਬਿੱਟੂ ਹੁਣ ਪੰਜਾਬ ਹਿੱਤ ਦੀ ਕੀ ਗੱਲ ਚੱਕਦੇ ਨੇ ਪਾਰਲੀਮੈਂਟ ਵਿੱਚ ਤੇ ਪੰਜਾਬ ਦੇ ਲੋਕਾਂ ਦੇ ਹਿੱਤ ਦੀ ਕਿੰਨੀ ਕੁ ਆਵਾਜ਼ ਚੁੱਕਦੇ ਨੇ। ਸਪੋਰਟਸ ਵਿੱਚ ਇੰਡੀਆ ਨੇ ਕੱਲ੍ਹ ਪਾਕਿਸਤਾਨ ਨੂੰ T20 world cup ਵਿੱਚ ਅਮਰੀਕਾ 'ਚ ਹਰਾ ਦਿੱਤਾ ਹੈ। 6 ਰਨ ਤੋਂ ਜਿੱਤ ਹਾਸਲ ਕੀਤੀ ਇੰਡੀਆ ਦੀ ਟੀਮ ਨੇ। ਇਸ ਵਾਰ ਗਰਮੀ ਦਾ ਜੋ ਕਹਿਰ ਨਿਚਲੇ ਇਲਾਕਿਆਂ 'ਚ ਪੈਂਦਾ ਪਿਆ, ਉਹਨੂੰ ਦੇਖਦੇ ਹੋਏ ਸੈਲਾਨੀਆਂ ਦੀ ਇੰਨੀ ਭੀੜ ਉਮੜੀ ਹੈ ਹਿਮਾਚਲ ਵਿੱਚ ਜਾਂ ਉੱਪਰ ਪਹਾੜੀ ਇਲਾਕਿਆਂ 'ਚ ਕਿ ਉੱਥੇ ਹੋਟਲ ਬੁਕਿੰਗ, ਸੜਕਾਂ ਜਾਮ ਹੋਈਆਂ ਪਈਆਂ ਨੇ। ਗਰਮੀ ਦੇ ਕਹਿਰ ਕਰਕੇ ਨੀਚੋਂ ਇੰਨੇ ਟੂਰਿਸਟ ਉੱਪਰ ਜਾਂਦੇ ਪਏ ਨੇ ਕਿ ਉੱਪਰ ਸਾਰਾ ਹਿਮਾਚਲ ਦਾ ਜਿਹੜਾ ਇਲਾਕਾ ਹੈਗਾ, ਸ਼ਿਮਲਾ ਲੈ ਲਈਏ, ਕੁੱਲੂ ਮਨਾਲੀ ਲੈ ਲਈਏ, ਸਾਰਾ ਟ੍ਰੈਫਿਕ ਜਾਮ ਨਾਲ ਭਰ ਚੁੱਕਿਆ ਹੋਇਆ ਹੈ। ਐਨੇ ਸੈਲਾਨੀ ਜਾ ਰਹੇ ਨੇ ਗਰਮੀ ਨੂੰ ਦੇਖਦੇ ਹੋਏ ਉੱਪਰ ਠੰਡ ਦੀ ਤਲਾਸ਼ ਵਿੱਚ ਕਿ ਉੱਪਰ ਸਾਰਾ ਹਿਮਾਚਲ ਦਾ ਇਲਾਕਾ ਜਾਮ ਹੋਇਆ ਪਿਆ ਹੈ, ਜਿਹਦੇ ਵਿੱਚ ਕਿ ਹੋਟਲਾਂ 'ਚ ਕਮਰੇ ਮਿਲਣੇ ਮੁਸ਼ਕਿਲ ਹੋ ਚੁੱਕੇ ਹੋਏ ਨੇ, ਗੱਡੀ ਦੀ ਪਾਰਕਿੰਗ ਮਿਲਣੀ ਮੁਸ਼ਕਿਲ ਹੋ ਚੁੱਕੀ ਹੋਈ ਹੈ। ਇਸ ਵਾਰ ਵੈਸੇ ਵੀ ਗਰਮੀਆਂ ਦਾ ਕਾਫੀ ਜ਼ੋਰ ਹੈ ਔਰ ਮੌਸਮ ਵਿਭਾਗ ਨੇ ਵੈਸੇ ਵੀ ਕਿਹਾ ਹੈ ਕਿ ਹਾਲੀ ਥੋੜ੍ਹੇ ਦਿਨ ਹੋਰ ਗਰਮੀ ਰਹੇਗੀ ਤੇ ਉਸ ਤੋਂ ਬਾਅਦ ਕੁਝ ਗਰਮੀ ਤੋਂ ਰਾਹਤ ਮਿਲਣ ਦੀ ਉਮੀਦ ਹੈਗੀ ਹੈ। ਤੇ ਇਸ ਮੁੱਖ ਦੇਖਦੇ ਹੋਏ ਸੈਲਾਨੀ ਕਾਫੀ ਜਿਹੜੇ ਨੇ ਉਹ ਪਹਾੜੀਆਂ ਵੱਲ ਆਕਰਸ਼ਿਤ ਹੋ ਰਹੇ ਨੇ। ਕਸ਼ਮੀਰ ਤੱਕ ਇਸ ਵਕਤ ਇਸ ਵਾਰ ਬਹੁਤ ਜ਼ਿਆਦਾ ਓਵਰ ਟੂਰਿਸਟ ਭਰ ਚੁੱਕੇ ਹੋਏ ਨੇ। ਸਿਆਸਤ ਦਾ ਦੇਖਣਾ ਹੈ ਕਿ ਨਵੇਂ ਪ੍ਰਧਾਨ ਮੰਤਰੀ ਜਿਹੜੇ ਨਰਿੰਦਰ ਮੋਦੀ ਨੇ, ਉਹਨਾਂ ਨਾਲ ਕਿਹੜੇ-ਕਿਹੜੇ ਮੰਤਰੀ ਸ਼ਾਮਿਲ ਹੋਣਗੇ ਤੇ ਕਿਸ-ਕਿਸ ਨੂੰ ਮੇਨ ਪੋਰਟਫੋਲੀਓ ਮਿਲਣਗੇ ਤੇ ਵੱਡੇ ਅਹੁਦੇ ਮਿਲਣਗੇ, ਕਿਉਂਕਿ ਹਾਲੀ ਤੱਕ ਸਿਰਫ ਸ਼ਪਥ ਲਿੱਤੀ ਗਈ ਹੈ, ਹਾਲੀ ਮੰਤਰੀ ਮੰਡਲ ਦਾ ਵਿਸਤਾਰ ਨਹੀਂ ਕੀਤਾ ਗਿਆ ਹੈ। ਤੇ ਸ਼੍ਰੀ ਨਰਿੰਦਰ ਮੋਦੀ ਨੇ ਅੱਜ ਆਪਣਾ as a third term Prime Minister ਆਪਣਾ ਆਫਿਸ ਸੰਭਾਲ ਲਿੱਤਾ ਹੈ। ਤੇ ਦੇਖਣਯੋਗ ਇਹ ਹੈ ਕਿ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੀ ਕੀ ਨਵੀਂ ਸਕੀਮ ਲੈ ਕੇ ਆਉਣਗੇ ਲੋਕਾਂ ਦੇ ਹਿੱਤ ਲਈ ਤੇ ਦੇਸ਼ ਦੇ ਹਿੱਤ ਲਈ, ਤੇ ਨਾਲ ਹੀ ਕੌਣ ਹੋਮ ਮਿਨਿਸਟਰ ਹੋਏਗਾ, ਕੌਣ ਡਿਫੈਂਸ ਮਿਨਿਸਟਰ ਹੋਏਗਾ ਤੇ ਕਿਹਦੇ ਕੋਲ ਰੇਲਵੇ ਜਾਂਦਾ ਹੈ। ਕਿਉਂਕਿ ਪਹਿਲੇ ਮੰਗ ਹੋਈ ਸੀਗੀ ਕਿਉਂਕਿ ਐਨਡੀਏ ਅਲਾਇੰਸ ਵਿੱਚ ਜਿਹੜੀਆਂ ਦੋ ਮੁੱਖ ਪਾਰਟੀਆਂ ਹੈਗੀਆਂ, ਟੀਡੀਪੀ ਤੇ ਜੇਐਨਯੂ, ਉਹਨਾਂ ਵੱਲੋਂ ਕੁਝ ਸ਼ਰਤਾਂ ਰੱਖੀਆਂ ਗਈਆਂ ਸੀਗੀਆਂ ਮੰਤਰੀ ਮੰਡਲ ਲੈਣ ਵਾਸਤੇ। ਤੇ ਦੇਖਣ ਲਾਇਕ ਇਹ ਰਹੇਗਾ ਕਿ ਹੁਣ ਕਿਸ ਨੂੰ ਕਿਹੜਾ ਕਿਹੜਾ ਮੰਤਰੀ ਮੰਡਲ ਮਿਲਦਾ ਹੈ ਔਰ ਕਿਸ ਨੂੰ ਕਿਹੜਾ ਕਿਹੜਾ ਪੋਰਟਫੋਲੀਓ ਮਿਲਦਾ ਹੈ ਜੀ। ਇਹ ਸੀਗੀਆਂ ਜੀ ਅੱਜ ਦੀਆਂ ਮੁੱਖ ਖਬਰਾਂ। ਧੰਨਵਾਦ।